ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਮੌਜੂਦ ਨੇ, ਦਰਬਾਰ ਸਾਹਿਬ ਤੋਂ ਸਿੱਧੇ ਜੁੜੇ ਨੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ। ਉਹਨਾਂ ਤੋਂ ਪੂਰੀ ਸਥਿਤੀ ਦੇ ਬਾਰੇ ਜਾਣਾਂਗੇ, ਪੂਰੀ ਘਟਨਾ ਦੇ ਬਾਰੇ ਜਾਣਾਂਗੇ। ਝਿੰਜਰ ਸਾਹਿਬ, S M T V ਤੇ ਬਹੁਤ ਬਹੁਤ ਸਵਾਗਤ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਿਵੇਂ ਇਹ ਘਟਨਾਕ੍ਰਮ ਵਾਪਰਿਆ। ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਨਿਭਾ ਰਹੇ ਸੀ, ਤੁਸੀਂ ਵੀ ਉੱਥੇ ਮੌਜੂਦ ਸੀ?
ਉੱਥੇ ਮੌਜੂਦ ਸੀ ਜੀ। ਅੱਧਾ ਘੰਟਾ ਪਹਿਲਾਂ ਅਸੀਂ ਮੁੰਡਿਆਂ ਨੂੰ ਬੁਲਾ ਕੇ ਕਹਿ ਸੀ ਕਿ ਪੁਲਿਸ ਕੋਲ ਇਨਪੁਟ ਹੈਗਾ, ਅੱਜ ਕੋਈ ਘਟਨਾ ਹੋ ਸਕਦੀ ਆ ਬਕਾਇਦਾ ਅੱਧਾ ਘੰਟਾ ਪਹਿਲਾਂ ਮੈਨੂੰ ਇੱਕ ਜਰਨਲਿਸਟ ਵੱਲੋਂ ਦੱਸਿਆ ਜਾਂਦਾ ਕਿ ਕੋਈ ਇੱਥੇ ਅੱਜ ਅਲਰਟ ਰਹੋ, ਕੋਈ ਘਟਨਾ ਹੋ ਸਕਦੀ ਆ।
ਜੀ।
ਸੋ ਕਹਿਣ ਦਾ ਮਤਲਬ ਜੀ ਅੱਧਾ ਘੰਟਾ ਪਹਿਲਾਂ ਸਾਡੇ ਤੱਕ ਇਨਫੋਰਮੇਸ਼ਨ ਪਹੁੰਚ ਗਈ ਘਟਨਾ ਹੋ ਸਕਦੀ ਆ, ਤਾਂ ਇਹਦਾ ਮਤਲਬ ਪ੍ਰਸ਼ਾਸਨ ਨੂੰ ਪਤਾ ਸੀ, ਪ੍ਰਸ਼ਾਸਨ ਤੋਂ ਹੀ ਸਾਨੂੰ ਪਤਾ ਲੱਗਿਆ। ਪਰ ਫਿਰ ਵੀ ਮੈਂ ਸਮਝਦਾ ਕਿ ਬੜਾ ਸਿਕਿਉਰਿਟੀ ਫੇਲਰ ਹੈ ਇਹ। ਤੇ ਇੱਕ ਵੱਡੀ ਦੁੱਖ ਦੀ ਗੱਲ ਹੈ ਕਿ ਇੱਕ ਜਿਹੜਾ ਨਿਮਾਣਾ ਸੇਵਾਦਾਰ ਕੋਈ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਸੇਵਾ ਕਰ ਰਿਹਾ ਹੈ ਇੱਕ ਸੇਵਾਦਾਰ ਦੇ ਉੱਤੇ ਸ਼੍ਰੀ ਹਰਿਮੰਦਰ ਸਾਹਿਬ ਦੀ ਡਿਊਟੀ ਤੇ ਸੇਵਾ ਦਾ ਸੇਵਾ ਕਰਦੇ ਹੋਏ ਗੋਲੀ ਚਲਾ ਦੇਣੀ ਆ ਕੇ ਇੱਕ ਦੋ ਰਾਉਂਡ ਚੱਲੇ, ਇੱਕ ਡਿਊਟੀ ਦੇ ਵਿੱਚ ਵੱਜਿਆ ਸੋ ਕਹਿਣ ਦਾ ਮਤਲਬ ਵੀ ਇਹ ਇਤਿਹਾਸ ਦੁਹਰਾ ਰਿਹਾ ਕਿ ਕਾਂਗਰਸ ਵੇਲੇ ਵੀ ਗੋਲੀਆਂ ਚੱਲੀਆਂ ਸਰਕਾਰਾਂ ਵੇਲੇ, ਅੱਜ ਫੇਰ ਜਿਹੜੇ ਇਨਸਾਨ ਨੇ ਗੋਲੀ ਚਲਾਈ ਹੈ, ਸਾਡੇ ਤੱਕ ਜਿਹੜੀ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਸੁੱਖੀ ਰੰਧਾਵਾ ਜਿਹੜਾ ਉਹਦਾ ਉਹਦਾ ਚੇਅਰਮੈਨ ਬਲਾਕ ਸੰਮਤੀ, ਉਹਦਾ ਸਖਾ ਭਰਾ ਹੈ ਹਾਂ ਨਰਿੰਦਰ ਸਿੰਘ ਚੌੜਾ।
ਜੀ, ਜੀ, ਜੀ। ਹੂੰ ਜੀ, ਜੀ,
ਸੋ ਕਹਿਣ ਦਾ ਮਤਲਬ ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਕਿਹਦੀ ਸ਼ਹਿ ਤੇ ਹੈ। ਦੇਖੋ ਜੇ ਅੱਧਾ ਘੰਟਾ ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਪਹੁੰਚ ਗਈ ਤੇ ਅਸੀਂ ਬਕਾਇਦਾ ਯੂਥ ਵਾਲੇ ਸਾਰੇ ਨੌਜਵਾਨਾਂ ਨੂੰ ਕਿਹਾ ਕਿ ਥੋੜਾ ਅਲਰਟ ਰਹੋ, ਘਟਨਾ ਹੋ ਸਕਦੀ ਹੈ, ਤਾਂ ਇਹਦਾ ਮਤਲਬ ਕਿ ਪਹਿਲਾਂ ਤੋਂ ਜਾਣਕਾਰੀ ਸੀਗੀ ਪ੍ਰਸ਼ਾਸਨ ਕੋਲ। ਤੇ ਜੇ ਪ੍ਰਸ਼ਾਸਨ ਕੋਲ ਜਾਣਕਾਰੀ ਸੀਗੀ ਤੇ ਇਹਦਾ ਮਤਲਬ ਇਹਦੀ ਵੱਡੀ ਪਲੈਨਿੰਗ ਸੀ। ਇਹ ਕੋਈ ਇੱਕ ਹੁੰਦਾ ਨਾ ਕਿ ਆਮ ਮੌਕੇ ਤੇ ਕੋਈ ਇਨਸਾਨ ਦੀ ਗੱਲ ਆਈ, ਦਿਮਾਗ 'ਚ ਘਟਨਾ ਹੋ ਗਈ, ਉਹ ਨਹੀਂ ਆਇਆ ਗੱਲ।
ਹੂੰ
ਇੱਕ ਗਿਣੀ ਮਿਥੀ ਸ਼ਹਾਦਤ ਦੇ ਤਹਿਤ ਗੋਲੀ ਚਲਾਈ ਗਈ ਤੇ ਹਰਿਮੰਦਰ ਸਾਹਿਬ ਦੀ ਡਿਊਟੀ ਦੇ ਵਿੱਚ ਗੋਲੀਆਂ ਚਲਾਉਣੀਆਂ ਆਪਣੇ ਆਪ ਮੈਂ ਸਮਝਦਾ ਕਿ ਬੜੀ ਹਿਰਦੇ ਚੀਰਨ ਵਾਲੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਤੇ ਬੜੀ ਸ਼ਰਮ ਦੀ ਗੱਲ ਹੈ ਕਿ ਹਰਿਮੰਦਰ ਸਾਹਿਬ ਦੀ ਡਿਊਟੀ ਦੇ ਵਿੱਚ ਗੋਲੀਆਂ ਚਲਾ ਦੇਣੀਆਂ, ਮਤਲਬ ਇਹ ਕਿੱਥੋਂ ਤੱਕ ਮਤਲਬ ਜਾਇਜ਼ ਗੱਲਾਂ ਨੇ। ਤੇ ਚਲਾਉਣ ਵਾਲੇ ਤੇ ਉਹਨਾਂ ਨੂੰ ਅੱਗੇ ਪਿੱਛੋਂ ਦਿਸ਼ਾ ਨਿਰਦੇਸ਼ ਦੇਣ ਵਾਲੇ ਤੇ ਸਰਕਾਰ ਦੀ ਸਿਕਿਉਰਿਟੀ, ਸਰਕਾਰ ਸਾਰਾ ਫੇਲਰ ਇਹ ਸਾਹਮਣੇ ਆ ਰਿਹਾ। ਸੋ ਗੁਰੂ ਬਖਸ਼ਿੰਦਾ ਤੇ ਬਖਸ਼ਿੰਦ ਗੁਰੂ ਨੇ ਆਪ ਮੈਂ ਸਮਝਦਾ ਕਿ ਹੱਥ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅੱਜ ਉੱਥੇ ਰੱਖਿਆ ਕੀਤੀ ਹੈ, ਕਿਉਂਕਿ ਕੁਝ ਸਕਿੰਟਾਂ ਦਾ ਜੇ ਮੈਂ ਕਹਿ ਸਕਦਾ ਕਿ ਮਿੰਟਾਂ ਦਾ ਨਹੀਂ, ਇੱਕ ਦੋ ਸਕਿੰਟ ਦਾ ਜਿਹੜਾ ਫਰਕ ਹੈ ਸਿਰਫ ਉਹ ਕੋਈ ਵੀ ਘਟਨਾ ਜਿਹੜੀ ਉੱਥੇ ਇਹ ਹੋ ਸਕਦਾ ਸੀ।
ਜੀ ਜੀ, ਝਿੰਜਰ ਸਾਹਿਬ, ਹੁਣੇ ਮੈਂ ਅੰਮ੍ਰਿਤਸਰ ਕਮਿਸ਼ਨਰ ਦਾ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪੌਣੇ ਦੋ ਸੌ ਦੇ ਕਰੀਬ ਸਿਵਲ ਡਰੈਸ ਦੇ ਵਿੱਚ ਆਪਣੀ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਤੇ ਸਾਡੇ ਐਸ ਐਸ ਪੀ ਤੱਕ ਰੈਂਕ ਦੇ ਅਧਿਕਾਰੀ ਜਿਹੜੇ ਉੱਥੇ ਤਾਇਨਾਤ ਨੇ ਤੇ ਉਹਨਾਂ ਨੇ ਬਹੁਤ ਸੋਹਣਾ ਆਪਣਾ ਕੰਮ ਨੇ ਕੀਤਾ ਤੇ ਇਸੇ ਕਰਕੇ ਉਸ ਵਿਅਕਤੀ ਨੂੰ ਜਦੋਂ ਹਮਲਾ ਕਰਨਾ ਕੀਤਾ ਤਾਂ ਉਦੋਂ ਹੀ ਦਬੋਚ ਲਿਆ।
ਉਹਨਾਂ ਨੇ ਕੀ ਕੀਤਾ ਜੀ? ਉਹ ਕਿਹਨੇ ਕੀਤਾ ਜੀ? ਇਹਦਾ ਸੁਖਬੀਰ ਜੀ ਦੇ ਨਾਲ ਜਿਹੜੇ ਪਰਸਨਲ ਉਹਨਾਂ ਦੇ ਸਿਕਿਉਰਿਟੀ ਵਾਲੇ ਚੱਲਦੇ ਨੇ, ਉਹਨਾਂ ਮੁੰਡਿਆਂ ਨੇ ਫੜਿਆ, ਐਵੇਂ ਮਰੀ ਜਾਂਦੇ ਨੇ। ਮਤਲਬ ਉਹੀ ਤਾਂ ਗੱਲ ਆ ਨਾ ਕਿ ਹੁਣ ਇਹ ਗੋਂਗਲੂਆਂ ਤੋਂ ਮਿੱਟੀ ਝੜੀ ਜਾਂਦਾ ਪ੍ਰਸ਼ਾਸਨ ਆਪਣੀ। ਕਮਿਸ਼ਨਰ ਸਾਹਿਬ ਨੂੰ ਪੁੱਛੋ ਕਿ ਵੀਡੀਓ ਕੱਢ ਕੇ ਦੇਖੋ ਕਿਹੜੇ ਫੜਿਆ ਉੱਥੇ, ਇੰਨੀ ਨੇੜੇ ਕਿਵੇਂ ਆ ਗਿਆ ਵੈਪਨ ਲੈ ਕੇ ਬੰਦਾ ਉੱਥੇ। ਤੇ ਇੱਕ ਤੋਂ ਮੈਂ ਤੁਹਾਨੂੰ ਇਹਦੇ 'ਚ ਜਾਣਕਾਰੀ ਹੋਰ ਦੇਣੀ ਚਾਹੁੰਦਾ ਹਾਂ ਕਿ ਜਦੋਂ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਕੇ ਸੇਵਾ ਤੇ ਖੜੇ, ਤੇ ਉਹਨਾਂ ਨੇ ਸਾਨੂੰ ਬਕਾਇਦਾ ਮੈਨੂੰ ਉੱਥੇ ਕੋਲ ਬੁਲਾ ਕੇ ਕਿਹਾ ਕਿ ਜਿੰਨੇ ਵੀ ਆਪਣੇ ਯੂਥ ਵਾਲੇ ਨੌਜਵਾਨ ਨੇ, ਜਿਹੜੇ ਆਪਣੇ ਅਕਾਲੀ ਦਲ ਦੇ ਕੋਈ ਵਰਕਰ ਨੇ, ਉਹਨਾਂ ਨੂੰ ਪਿੱਛੇ ਕਰ ਦਿਓ, ਮੈਂ ਇੱਥੇ ਇਕੱਲਾ ਸੇਵਾ ਕਰਨਾ ਚਾਹੁੰਦਾ।
ਜੀ ਜੀ ਜੀ।
ਤੇ ਹਾਲਾਂਕਿ ਇਨਪੁਟ ਸੀਗਾ ਕਿ ਕੋਈ ਘਟਨਾ ਹੋ ਸਕਦੀ ਆ, ਪਰ ਫਿਰ ਵੀ ਪ੍ਰਧਾਨ ਜੀ ਨੇ ਕਿਹਾ ਕਿ ਨਹੀਂ ਯਾਰ ਮੈਨੂੰ ਰਹਿਣ ਦਿਓ, ਪਿੱਛੇ ਚਲੇ ਜਾਓ ਸਾਰੇ।
ਹਾਂ
ਸੋ ਆਪ ਅਸੀਂ ਸਾਰੇ ਅਕਾਲੀ ਵਰਕਰਾਂ ਨੂੰ, ਯੂਥ ਵਾਲੇ ਅਹੁਦੇਦਾਰ ਸਾਰਿਆਂ ਨੂੰ ਪਿੱਛੇ ਕੀਤਾ। ਤੇ ਬਕਾਇਦਾ ਜਿਹੜੀ ਸਿਵਲ ਪ੍ਰਸ਼ਾਸਨ ਤੁਸੀਂ ਕਹਿੰਦੇ ਹੋ, ਉਹ ਵੀ ਕਹਿ ਰਿਹਾ ਸੀ ਕਿ ਪਿੱਛੇ ਹਟੋ। ਚਲੋ ਪ੍ਰਧਾਨ ਸਾਹਿਬ ਚਾਹੁੰਦੇ ਸੀ ਕਿ ਡਿਊਟੀ ਦੇ ਵਿੱਚ ਜਿਹੜੀ ਸੰਗਤ ਲੰਘ ਰਹੀ ਆ ਕੋਈ ਵਿਘਨ ਨਾ ਪਵੇ ਕਿਸੇ ਸੰਗਤ ਨੂੰ ਆਉਣ ਜਾਣ ਦਾ, ਪਰ ਮੈਂ ਸਮਝਦਾ ਕਿ ਗੋਲੀ ਨੇੜਿਓਂ ਚੱਲੀ, ਪਰ ਪ੍ਰਧਾਨ ਸਾਹਿਬ ਅਸੀਂ ਸਾਹਮਣੇ ਖੜ ਕੇ ਦੇਖਿਆ ਕਿ ਇਹ ਕਿਰਪਾ ਉਸ ਅਕਾਲ ਪੁਰਖ ਦੇ ਉਸ ਇਨਸਾਨ ਤੇ ਕਿ ਰੱਤਾ ਭਰ ਵੀ ਉਹ ਇਨਸਾਨ ਡੋਲਿਆ ਨਹੀਂ ਤੇ ਨਾ ਹੀ ਝਿਜਕਿਆ, ਉਵੇਂ ਹੀ ਆਪਣੀ ਸੇਵਾ ਜਿਹੜੀ ਆ ਉਹ ਜਾਰੀ ਰੱਖੀ।
ਜੀ। ਸੁਖਜਿੰਦਰ ਰੰਧਾਵਾ ਦਾ ਤੁਸੀਂ ਜ਼ਿਕਰ ਕੀਤਾ, ਸੁਖਜਿੰਦਰ ਰੰਧਾਵਾ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਇਸ ਦੀ ਨਿਖੇਧੀ ਕਰਦਾਗਾ ਤੇ ਮੈਂ ਡਿਨਾਈਡ ਨਹੀਂ ਕਰਦਾ ਕਿ ਉਸ ਦਾ ਜਿਹੜਾ ਭਰਾ ਉਹ ਮੇਰਾ ਨਜ਼ਦੀਕੀ ਆ, ਪਰ ਉਹ ਕਹਿੰਦੇ ਮੈਂ ਕਾਰਵਾਈ ਦੀ ਮੰਗ ਕਰਦਾ।
ਆ ਜੀ ਆ ਹੋਰ ਸੁਣ ਲਓ, ਆ ਹੋਰ ਸੁਣ ਲਓ, ਆ ਤੁਹਾਡੇ ਨਾਲ ਗੱਲ ਕਰਦੀ ਆ ਸਾਹਮਣੇ ਇੱਕ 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 ਇਨਸਾਨ ਕੋਲ ਤੇ ਹੋਰ ਰਿਵਾਲਵਰ ਫੜਿਆ ਗਿਆ।
ਜੀ ਜੀ
ਆ ਆ ਤੁਹਾਨੂੰ ਲੇਟੈਸਟ ਨਿਊਜ਼ ਦੇ ਰਿਹਾ ਮੈਂ, ਜਮੇ ਸਿੱਧੀ ਤੁਹਾਡੇ ਕੋਲ ਹੀ ਆ ਸਭ ਤੋਂ ਪਹਿਲਾਂ।
ਜੀ ਜੀ।
ਆ ਸਾਹਮਣੇ ਆ ਮੈਨੂੰ ਦੱਸਿਆ ਨਾਲ ਦੇ ਸਾਥੀ ਨੇ ਆ ਕੇ ਕਿ ਇੱਕ ਇੱਕ ਇਨਸਾਨ ਕੋਲ ਤੇ ਹੋਰ ਸਿਕਿਉਰਿਟੀ ਨੇ ਹੁਣ ਰਿਵਾਲਵਰ ਫੜਿਆ।
ਝਿੰਜਰ ਸਾਹਿਬ, ਦਰਬਾਰ ਸਾਹਿਬ ਇੱਕ ਨਤ ਵੱਡਾ ਸਥਾਨ ਆ, ਸਾਰੇ ਧਰਮਾਂ ਦੇ ਲੋਕ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਨੇ, ਦੂਰ ਦੁਰਾਡਿਆਂ ਤੋਂ ਆਉਣ ਵਾਸਤੇ ਆਉਂਦੇ ਨੇ, ਤੇ ਇੱਕ ਵੱਡੀ ਸ਼ਖਸੀਅਤ ਦੇ ਉੱਤੇ ਸੁਖਬੀਰ ਸਿੰਘ ਬਾਦਲ ਜੋ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਤੇ ਇੱਕ ਵੱਡਾ ਅਹੁਦਾ ਵੀ ਆ ਉਹਨਾਂ ਦਾ, ਤੇ ਉਹਨਾਂ ਦੇ ਉੱਤੇ ਜੇਕਰ ਹਮਲਾ ਹੋ ਰਿਹਾ ਤਾਂ ਫਿਰ ਆਮ ਪਬਲਿਕ ਦੇ ਅੰਦਰ ਤਾਂ ਡਰ ਤੇ ਸਹਿਮ ਦਾ ਮਾਹੌਲ ਇਸ ਦੇ ਨਾਲ ਪੈਦਾ ਹੁੰਦਾ ਹੈਗਾ।
ਉਹਦੇ ਫੇਲ ਆ ਜੀ, ਸਰਕਾਰ ਫੇਲ ਆ, ਮਤਲਬ ਟੋਟਲ ਗੈਂਗਸਟਰਵਾਦ, ਗੋਲੀਆਂਵਾਦ, ਕਿਸੇ ਨੂੰ ਬੋਲਣ ਦੀ ਆਜ਼ਾਦੀ ਨਹੀਂ, ਜਿਹਦੇ ਧਮਕੀਆਂ ਆ ਜਾਣੀ ਹੈ, ਮਤਲਬ ਬੁਰਾ ਹਾਲ ਹੈ, ਸਰਕਾਰ ਫੇਲ ਹੈ, ਟੋਟਲੀ ਫੇਲ। ਤੇ ਇਹ ਵੱਡੀ ਸਾਜ਼ਿਸ਼ ਹੈ ਤੇ ਜਲਦੀ ਇਹਦੇ ਖੁਲਾਸੇ ਅਸੀਂ ਮਤਲਬ ਅਸੀਂ ਆਪਣੇ ਪਾਰਟੀ ਲੈਵਲ ਤੇ ਵੀ ਇਹਦੇ ਖੁਲਾਸੇ ਕਰਾਂਗੇ ਵੱਡੀ ਲੈਵਲ ਤੇ। ਸਾਰੇ ਸਾਰੀ ਸਾਡੀ ਚੱਲ ਰਹੀ ਹੈ ਜਾਂਚ ਪੜਤਾਲ ਆਪਣੇ ਲੈਵਲ ਤੇ ਵੀ।
ਤੁਸੀਂ ਪਾਰਟੀ ਲੈਵਲ ਦੇ ਉੱਤੇ ਵੀ ਕਾਰਵਾਈ ਕਰ ਰਹੇ ਹੋ?
ਮੈਂ ਕਿਹਾ ਜੀ ਸਾਰਾ ਕੁਝ ਕਰਾਂਗੇ ਤੇ ਸਾਰਾ ਕੁਝ ਸਾਹਮਣੇ ਲਿਆਵਾਂਗੇ ਸੰਗਤ ਦੇ।
ਹੂੰ ਹੁਣ
ਤੇ ਧੰਨਵਾਦ, ਕੋਟਾਨ ਕੋਟਾਨ ਸ਼ੁਕਰਾਨਾ।
ਜੀ
ਡਾਲਰ ਨੇ ਹਾਂਜੀ, ਇੱਕ ਮਿੰਟ ਹੋਲਡ।
ਇਹ ਤਿੰਨ ਚੱਕਰ ਮਾਰੇ ਉਹਨੇ ਫਿਰ ਕਾਬੂ ਉਹ ਜਿਹੜਾ ਨਿਹੰਗ।
ਆ ਹੁਣ ਇੱਥੇ ਆ ਜਿਹੜਾ ਇਨਸਾਨ ਹੁਣ ਫੜਿਆ ਨਾ ਜੀ, ਉਹਨੇ ਤਿੰਨ ਰਾਉਂਡ ਮਾਰੇ ਨੇ ਪ੍ਰਧਾਨ ਸਾਹਿਬ ਦੇ ਕੋਲ ਨੂੰ, ਤੇ ਤਿੰਨ ਰਾਉਂਡ ਮਾਰਨ ਤੋਂ ਬਾਅਦ ਸ਼ੱਕ ਪਿਆ ਸਿਕਿਉਰਿਟੀ ਨੂੰ, ਫਿਰ ਉਹਨੂੰ ਫੜਿਆ ਗਿਆ, ਉਹਦੇ ਕੋਲ ਤੇ ਪਿਸਟਲ ਤੇ ਡਾਲਰ ਨਿਕਲੇ ਨੇ ਨਾਲ।
ਜੀ,
ਤੇ ਤੁਸੀਂ ਹਾਂ ਤੁਸੀਂ ਦੇਖੋ ਕੁਝ ਵੀ ਹੋ ਸਕਦਾ।
ਮਤਲਬ ਵਿਦੇਸ਼ੀ ਸੰਬੰਧ ਲੱਗ ਰਿਹਾ ਜੀ, ਕੋਈ ਸ਼ਨਾਖਤ ਹੋਈ ਜੀ ਉਸ ਵਿਅਕਤੀ ਦੀ?
ਹਾਂਜੀ ਆ ਹੋ ਗਈ ਕਿੱਥੋਂ, ਕੈਲੀਫੋਰਨੀਆ, ਕੈਲੀਫੋਰਨੀਆ ਦਾ, ਕੈਲੀਫੋਰਨੀਆ ਦਾ ਆ ਫੋਟੋ ਖਿੱਚੀ ਹੈ ਜੀ ਕਾਰਡ ਦੀ ਮੁੰਡਿਆਂ ਨੇ, ਬਾਹਰੋਂ ਕੈਲੀਫੋਰਨੀਆ ਤੋਂ ਆਇਆ।
ਜੀ ਝਿੰਜਰ ਸਾਹਿਬ, ਹੋਰ ਕੋਈ ਅਪਡੇਟ ਹੈ ਨਜ਼ਦੀਕੀ ਦੀ ਤੁਹਾਨੂੰ ਹੋਰ ਲੱਗਦਾ ਕਿਸੇ ਨੇ ਕੱਲ੍ਹ ਦਾ?
ਕੋਈ ਦੇਖਦੇ ਜੀ, ਉੱਥੇ ਹੀ ਖੜੇ ਆ ਜੀ, ਉੱਥੇ ਹੀ ਖੜੇ ਜੀ, ਦੇਖਦੇ ਹੁਣ ਕਿਹੜੀ ਕਿਹੜੀ ਅਪਡੇਟ ਆਉਂਦੀ ਹੈ ਦੇਖਦੇ।
ਜੀ ਬਹੁਤ ਸ਼ੁਕਰੀਆ ਝਿੰਜਰ ਸਾਹਿਬ, ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।